ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਪੰਜਾਬੀ ਟੋਟਕੇ ਤੇ ਉਪਾਅ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ, ਫਿਟਕਰੀ ਫਿਟਕਰੀ ਇੱਕ ਐਸੀ ਚੀਜ਼ ਹੈ ਜਿਸ ਨੂੰ ਅਸੀਂ ਜੇਕਰ ਆਪਣੇ ਕੋਲ ਰੱਖਦੇ ਹਾਂ ਨਾ, ਤਾਂ ਬੁੱਧ ਦੀ ਜੋ ਪਾਵਰ ਹੁੰਦੀ ਹੈ ਉਹ ਸਾਡੇ ਕੋਲ ਆ ਜਾਂਦੀ ਹੈ, ਸਾਡੇ ਨਾਲ ਹਮੇਸ਼ਾ ਰਹਿੰਦੀ ਹੈ। ਇਸ ਕਰਕੇ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਹੈ ਕਿ ਆਉਣ ਵਾਲੇ ਚੌਦਾਂ ਦਿਨ ਤੱਕ ਕੁਝ ਰਾਸ਼ੀਆਂ ਦੇ ਉੱਤੇ ਬੁੱਧ ਬਹੁਤ ਹੀ ਅੱਛਾ ਚੱਲ ਰਿਹਾ ਹੈ ਤੇ ਉਹ ਰਾਸ਼ੀ ਵਾਲੇ ਜੇਕਰ ਆਪਣੇ ਕੋਲ ਆਉਣ ਵਾਲੇ, ਯਾਨੀ ਕਿ ਅੱਜ ਤੋਂ ਸ਼ੁਰੂ ਕਰਕੇ ਚੌਦਾਂ ਜੂਨ ਤੱਕ, ਚੌਦਾਂ ਦਿਨ ਤੱਕ ਫਿਟਕਰੀ ਆਪਣੇ ਕੋਲ ਰੱਖਣਗੇ ਤਾਂ ਉਹਨਾਂ ਦੇ ਸਾਰੇ ਜਿਹੜੇ ਵੀ ਰੁਕੇ ਹੋਏ ਕੰਮ ਹਨ ਉਹ ਪੂਰੇ ਹੋਣਗੇ। ਕੋਈ ਚੌਦਾਂ ਦਿਨ ਦੇ ਅੰਦਰ ਅੰਦਰ ਉਹਨਾਂ ਨੂੰ ਕੋਈ ਗੁੱਡ ਨਿਊਜ਼ ਵੀ ਮਿਲ ਸਕਦੀ ਹੈ, ਕੋਈ ਅੱਛੀ ਖਬਰ ਮਿਲ ਸਕਦੀ ਹੈ। ਇਸ ਦੇ ਨਾਲ ਨਾਲ ਜੇਕਰ ਤੁਹਾਡਾ ਤੁਹਾਡੇ ਸਾਰੇ ਕੰਮ ਬਣਨਗੇ, ਠੀਕ ਹੈ ਜੀ। ਤੇ ਉਹ ਰਾਸ਼ੀਆਂ ਕਿਹੜੀਆਂ ਹਨ, ਉਹਨਾਂ ਦਾ ਤੁਸੀਂ ਨਾਮ ਨੋਟ ਕਰ ਲਓ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤੇ ਕਮੈਂਟ ਵਿੱਚ ਹਾਜ਼ਰੀ ਜ਼ਰੂਰ ਜ਼ਰੂਰ ਦੇਣਾ ਤੇ ਨਾਲ ਜ਼ਰੂਰ ਦੱਸਣਾ ਕਿ ਤੁਹਾਡੀ ਰਾਸ਼ੀ ਕਿਹੜੀ ਹੈ ਜੀ। ਤੇ ਚਲੋ ਜੀ, ਫਟਾਫਟ ਦੱਸ ਦਿੰਦੀ ਹਾਂ ਕਿ ਉਹ ਰਾਸ਼ੀਆਂ ਕਿਹੜੀਆਂ ਹਨ ਜਿਨ੍ਹਾਂ ਦੇ ਉੱਤੇ ਬੁੱਧ ਦਾ ਪ੍ਰਭਾਵ ਬੜਾ ਅੱਛਾ ਹੈ, ਬੁੱਧ ਉਹਨਾਂ ਦੇ ਅੱਛਾ ਚੱਲ ਰਿਹਾ ਹੈ। ਭਾਵੇਂ ਉਹਨਾਂ ਦੇ ਲਗਨ ਵਿੱਚ ਬੁੱਧ ਅੱਛਾ ਨਹੀਂ ਵੀ ਰਹੇਗਾ, ਫਿਰ ਵੀ ਉਹ ਫਿਟਕਰੀ ਰੱਖਣ ਚੌਦਾਂ ਦਿਨ ਤੱਕ। ਚੌਦਾਂ ਦਿਨ ਤੋਂ ਬਾਅਦ, ਚੌਦਾਂ ਦਿਨ ਹੀ ਰੱਖਣੀ ਹੈ, ਚੌਦਾਂ ਦਿਨ ਤੋਂ ਬਾਅਦ ਨਹੀਂ ਰੱਖਣੀ ਹੈ ਜੀ। ਚੌਦਾਂ ਦਿਨ ਤੋਂ ਬਾਅਦ ਤੁਸੀਂ ਇਸ ਫਿਟਕਰੀ ਨੂੰ ਚਾਹੋ ਤਾਂ ਜਲ ਪ੍ਰਵਾਹ ਕਰ ਸਕਦੇ ਹੋ, ਠੀਕ ਹੈ ਜੀ, ਜਾਂ ਕਿਧਰੇ ਵੀ ਪਲਾਂਟ ਦੇ ਉੱਤੇ ਜਾ ਕੇ ਰੱਖ ਕੇ ਆ ਸਕਦੇ ਹੋ। ਤੁਸੀਂ ਇਸ ਫਿਟਕਰੀ ਨੂੰ ਆਪਣੇ ਪਰਸ ਵਿੱਚ ਰੱਖਣੀ ਹੈ ਜਾਂ ਫਿਰ ਤੁਸੀਂ ਅਗਰ ਜੌਬ ਕਰਦੇ ਹੋ ਤਾਂ ਆਪਣੇ ਆਫਿਸ ਦੇ ਟੇਬਲ ਦੇ ਉੱਤੇ ਰੱਖ ਸਕਦੇ ਹੋ, ਵਪਾਰ ਕਰਦੇ ਹੋ ਤਾਂ ਆਪਣੇ ਜਿੱਥੇ ਤੁਹਾਡਾ ਗੱਲਾ ਹੈ ਉਹਦੇ ਕੋਲ ਰੱਖ ਸਕਦੇ ਹੋ। ਯਾਦ ਰੱਖਣਾ ਕਿ ਇਸ ਫਿਟਕਰੀ ਨੂੰ ਸਿਰਫ ਤੁਸੀਂ ਚੌਦਾਂ ਜੂਨ ਤੱਕ ਹੀ ਰੱਖਣਾ ਹੈ, ਚੌਦਾਂ ਦਿਨ ਤੱਕ, ਠੀਕ ਹੈ ਜੀ। ਤੇ ਉਹ ਰਾਸ਼ੀਆਂ ਹਨ ਮੇਖ ਰਾਸ਼ੀ ਯਾਨੀ ਕਿ ਏਰੀਸ, ਕਰਕ ਰਾਸ਼ੀ ਯਾਨੀ ਕਿ ਕੈਂਸਰ, ਸਿੰਘ ਰਾਸ਼ੀ ਯਾਨੀ ਕਿ ਲਿਓ, ਤੁਲਾ ਰਾਸ਼ੀ ਯਾਨੀ ਕਿ ਲਿਬਰਾ, ਧਨੂ ਰਾਸ਼ੀ ਯਾਨੀ ਕਿ ਸੈਜੀਟੇਰੀਅਸ, ਕੁੰਭ ਰਾਸ਼ੀ ਯਾਨੀ ਕਿ ਐਕਵੇਰੀਅਸ। ਇਹਨਾਂ ਰਾਸ਼ੀਆਂ ਨੂੰ ਫਿਟਕਰੀ ਆਪਣੇ ਕੋਲ ਰੱਖਣ ਨਾਲ ਨਾ ਤਾਂ ਸਿਰਫ ਉਹਨੂੰ ਉਹਨਾਂ ਨੂੰ ਅੱਛੀਆਂ ਅੱਛੀਆਂ ਖੁਸ਼ਖਬਰੀਆਂ ਮਿਲਣਗੀਆਂ, ਬਲਕਿ ਉਹਨਾਂ ਦੇ ਰੁਕੇ ਹੋਏ ਕੰਮ ਵੀ ਪੂਰੇ ਹੋਣਗੇ ਜੀ। ਤੇ ਚਲੋ ਜੀ, ਐਸੀ ਮੇਰੀ ਜਾਣਕਾਰੀ ਜੇਕਰ ਚੰਗੀ ਲੱਗੀ ਹੈ ਤੇ ਲਾਈਕ ਕਮੈਂਟ ਜ਼ਰੂਰ ਕਰਕੇ ਜਾਣਾ। ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।